Audio Jungle. Audio Jungle. Audio Jungle.
Bhangra ਬੋਲਦਾ, ਕੋਈ ਬੰਗਾਲੀ ਬੋਲਦਾ, ਕੋਈ ਉੜੀਆ ਬੋਲਦਾ ਤੇ ਕੋਈ ਹੋਰ ਭਾਸ਼ਾ ਬੋਲਦਾ, ਅਲੱਗ-ਅਲੱਗ ਭਾਸ਼ਾਵਾਂ ਵਾਲਾ, ਅਲੱਗ-ਅਲੱਗ ਸੀਗਾ, ਰਾਜੇ ਰਜਵਾੜਿਆਂ ਰਾਜ ਸੀਗਾ, ਮੁਜ਼ਾਰੇ ਸੀਗੇ, ਮਜ਼ਦੂਰ ਸੀਗੇ, ਅੰਗਰੇਜ਼ ਅਫਸਰ ਸੀਗੇ, ਦੇਸ਼ ਰੱਖਣ ਦਾ ਉਹਨਾਂ ਦਾ ਜੰਗੇ ਆਜ਼ਾਦੀ ਦੌਰਾਨ ਸਥਾਪਿਤ ਕੀਤੀਆਂ ਸੀਗੀਆਂ, ਜਿਨ੍ਹਾਂ ਨੂੰ ਪੱਕੇ ਪੈਰੀਂ ਕਰਨ ਵਾਸਤੇ 1950 ਵਿੱਚ ਸੰਵਿਧਾਨ ਲਾਗੂ ਕੀਤਾ ਸੀਗਾ। ਵਾਲੇ ਮੇਰੇ ਪਿਆਰੇ ਕਾਂਗਰਸ ਦੇ ਵਫਾਦਾਰ ਦੋਸਤੋ, ਬੀਬੀਓ, ਭੈਣੋ ਤੇ ਸਟੇਜ ਤੇ ਬਿਰਾਜਮਾਨ ਸਮੁੱਚੀ ਲੀਡਰਸ਼ਿਪ, ਸਾਡੇ ਸ਼ਹਿਰੀ ਪ੍ਰਧਾਨ ਦੁੱਗਲ ਸਾਹਿਬ ਜੀ, ਏਡੀਜੀਪੀ ਸਾਹਿਬ, ਮੰਡੋਰਾ ਸਾਹਿਬ, ਬਾਵਜੂਦ, ਪੰਜਾਬ 'ਚ ਇੱਕ ਇਹੀ ਸਰਕਾਰ ਹੋਣ ਦੇ ਬਾਵਜੂਦ, ਜਿਨ੍ਹਾਂ ਸਾਰੀਆਂ ਸੰਵਿਧਾਨਕ ਕਦਰਾਂ ਕੀਮਤਾਂ, ਸਾਰੀਆਂ ਉਹਨਾਂ ਵੈਲਿਊਜ਼ ਨੂੰ ਛਿੱਕੇ ਟੰਗ ਦਿੱਤਾ ਹੈਗਾ, ਜੋ ਕੱਲਾ ਕੱਲਾ ਬੰਦਾ ਅੱਜ ਬਹੁਤ ਵਧਾਈ ਦਾ ਪਾਤਰ ਹੈਗਾ ਹੈ ਕਿ ਅੱਜ ਜਦੋਂ ਸਾਡੀ ਨਾ ਤਾਂ ਕੇਂਦਰ ਸਰਕਾਰ ਹੈਗੀ ਹੈ, ਨਾ ਸਾਡੀ ਪੰਜਾਬ ਸਰਕਾਰ ਹੈਗੀ। ਹਰ ਕੋਈ ਬੰਦਾ ਜਿਹੜਾ ਅੱਜ ਦੀ ਘੜੀ 'ਚ ਕਾਂਗਰਸ ਨਾਲ ਖੜਾ ਹੈਗਾ ਹੈ, ਕਾਂਗਰਸ ਵਾਸਤੇ ਖੜਾ ਹੈ। ਸਿੰਗਲਾ ਸਾਹਿਬ, ਭੈਣ ਰੇਖਾ ਅਗਰਵਾਲ, ਮਿਸਟਰ ਸ਼ਰਮਾ ਜੀ, ਜਿਹੜੇ ਕੌਂਸਲ
ਵੱਲੋਂ ਝੰਡੇ ਦੀ ਰਸਮ ਗਈ ਹੈ ਅੱਜ ਕਿਲ੍ਹਾ ਚੌਂਕ ਦੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਰਸ ਪਾਰਟੀ ਆਪਣੀ ਰਵਾਇਤ ਨੂੰ ਕਾਇਮ ਰੱਖਦੇ ਹੋਏ ਪਿਛਲੇ 30-40 ਸਾਲ ਤੋਂ ਲਗਾਤਾਰ ਇਸ ਥਾਂ ਤੇ 15 ਅਗਸਤ ਤੇ 26 ਜਨਵਰੀ ਦਾ ਦਿਹਾੜਾ ਮਨਾ ਰਹੀ ਹੈਗੀ ਹੈ। ਪਰ ਮੈਂ ਸਮਝਦਾ ਕਿ ਇਸ ਵਾਰ ਜੋ 26 ਜਨਵਰੀ ਦਾ ਦਿਹਾੜਾ ਮਨਾਇਆ ਜਾ ਰਿਹਾ ਜਾਂ ਪਿਛਲੇ 10 ਸਾਲਾਂ ਤੋਂ ਜੋ ਅੱਜ ਸੰਵਿਧਾਨ ਦਿਵਸ, ਇੱਕ ਰਿਪਬਲਿਕ ਡੇ ਮਨਾਇਆ ਜਾ ਰਿਹਾ ਹੈਗਾ ਹੈ, ਉਹਦੇ 'ਚ ਜੋ ਸਾਡੇ ਸੰਵਿਧਾਨ ਨੂੰ ਖੋਰਾ ਲਾਇਆ ਜਾ ਰਿਹਾ ਕੇਂਦਰ ਵੱਲੋਂ ਜਾਂ ਭਾਜਪਾ ਵੱਲੋਂ ਜਾਂ ਮੋਦੀ ਸਾਹਿਬ ਵੱਲੋਂ, ਜੋ ਸੰਵਿਧਾਨਕ ਸੰਸਥਾਵਾਂ ਹੈਗੀਆਂ, ਜਿਹੜੀਆਂ ਸੰਵਿਧਾਨ ਦੀ ਰਾਖੀ ਵਾਸਤੇ ਬਣੀਆਂ ਸੀਗੀਆਂ, ਚਾਹੇ ਉਹ ਮੀਡੀਆ ਹੈਗਾ, ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ, ਚਾਹੇ ਈਡੀ ਹੈ, ਚਾਹੇ ਸੀਬੀਆਈ ਹੈ, ਚਾਹੇ ਕੋਈ ਕੈਗ ਹੈਗੀ ਹੈ, ਉਹ ਜਿਸ ਤਰ੍ਹਾਂ ਸੰਵਿਧਾਨਕ ਜਿਹੜੀਆਂ ਸੰਸਥਾਵਾਂ ਦੀ ਜੋ ਨਿਰਪੱਖਤਾ ਹੈਗੀ ਹੈ, ਉਹ ਖਤਮ ਕਰਕੇ ਉਹਨਾਂ ਨੂੰ ਭਾਜਪਾ ਦੀ ਇੱਕ ਪਾਰਟੀ ਵਿੰਗ ਦੇ ਤੌਰ ਤੇ ਚਲਾਇਆ ਜਾ ਰਿਹਾ ਹੈਗਾ। ਔਰ ਜਿਸ ਤਰ੍ਹਾਂ ਭਾਰਤ ਦਾ ਜੋ ਸਰਮਾਇਆ ਹੈਗਾ, ਜੋ ਕਾਂਗਰਸ ਨੇ 50-60 ਸਾਲਾਂ 'ਚ ਪਬਲਿਕ ਸੈਕਟਰ ਉਸਾਰਿਆ ਸੀਗਾ, ਚਾਹੇ ਰੇਲਵੇਜ਼ ਹੈ, ਚਾਹੇ ਏਅਰਪੋਰਟ ਨੇ, ਚਾਹੇ ਸੀ ਪੋਰਟ ਨੇ, ਚਾਹੇ ਵੱਡੇ ਵੱਡੇ ਹੋਰ ਕਾਰਖਾਨੇ ਨੇ, ਉਹਨਾਂ 'ਚ ਜੋ ਇੱਕ ਨਿਵੇਸ਼ ਸਰਕਾਰ ਨੇ ਕੀਤਾ ਸੀਗਾ, ਲੋਕਾਂ ਦਾ ਪੈਸਾ ਲੱਗਿਆ ਸੀਗਾ, ਉਹ ਅਦਾਰੇ ਲਗਾਤਾਰ ਜਿਹੜੀ ਮੋਦੀ ਸਰਕਾਰ ਹੈ ਆਪਣੇ ਦੋਸਤਾਂ ਨੂੰ, ਅੰਬਾਨੀਆਂ ਅਡਾਨੀਆਂ ਨੂੰ ਕੌਡੀਆਂ ਭਾਅ ਵੇਚ ਰਹੀ ਹੈ ਤੇ ਦੇਸ਼ ਨੂੰ ਉਹਨਾਂ ਦੇ ਹੱਥਾਂ 'ਚ ਗਿਰਵੀ ਰੱਖ ਰਹੀ ਹੈਗੀ ਹੈ। ਸੋ ਇਹਨਾਂ ਸਮਾਜਿਕ ਹਾਲਤਾਂ ਦੇ, ਇਹਨਾਂ ਜੋ ਸਿਆਸੀ ਹਾਲਤਾਂ ਹੈਗੀਆਂ, ਜੋ ਆਰਥਿਕ ਹਾਲਤਾਂ ਹੈਗੀਆਂ, ਜੋ ਤਾਨਾਸ਼ਾਹੀ ਵਾਲੀਆਂ ਹਾਲਤਾਂ ਹੈਗੀਆਂ, ਦੇਸ਼ ਜੋ ਇੱਕ ਭਾਈਚਾਰਾ ਹੈਗਾ ਹੈ, ਉਹ ਇੱਕ ਖਾਸ ਫਿਰਕੇ ਦੇ ਖਿਲਾਫ ਜ਼ਹਿਰੀਲਾ ਵਾਤਾਵਰਣ ਬਣਾ ਕੇ ਜੋ ਭਾਈਚਾਰਾ ਖਰਾਬ ਕੀਤਾ ਜਾ ਰਿਹਾ, ਤਬਾਹ ਕੀਤਾ ਜਾ ਰਿਹਾ, ਫਿਰਕੂ ਇਕਸੁਰਤਾ ਨੂੰ ਖਤਮ ਕੀਤਾ ਜਾ ਰਿਹਾ, ਉਹ ਸਾਰੇ ਸੰਦਰਭ ਵਿੱਚ ਅੱਜ ਦੇ ਜੋ ਗਣਤੰਤਰ ਦਿਵਸ ਹੈ, ਇਹਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ ਕਿ ਆਪਾਂ ਕੱਲਾ ਕੱਲਾ ਕਾਂਗਰਸੀ ਅਹਿਦ ਲਈਏ ਕਿ ਜਿਹੜੀ ਜੰਗੇ ਆਜ਼ਾਦੀ ਦੀ ਭਾਵਨਾ ਹੈਗੀ ਹੈ, ਜੋ ਸੰਵਿਧਾਨ ਦੀ ਭਾਵਨਾ ਹੈਗੀ ਹੈ, ਜਿਹਨੂੰ ਭਾਜਪਾ ਸਰਕਾਰ ਨਸ਼ਟ ਕਰਨ ਤੇ ਤੁਲੀ ਹੋਈ ਹੈਗੀ ਹੈ ਔਰ ਦੇਸ਼ ਨੂੰ ਇੱਕ ਫਿਰਕੇ ਦਾ ਰਾਜ ਦੇਸ਼ ਬਣਾਉਣ ਵਾਸਤੇ, ਇੱਕ ਦੂਜਾ ਹੋਰ ਤਰ੍ਹਾਂ ਪਾਕਿਸਤਾਨ ਬਣਾਉਣ ਵਾਸਤੇ ਤਰਲੋ ਮੱਛੀ ਹੋ ਰਹੀ ਹੈ, ਸਾਜ਼ਿਸ਼ਾਂ ਰਚ ਰਹੀ ਹੈ, ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ, ਸੰਵਿਧਾਨਕ ਸੰਸਥਾਵਾਂ ਤਬਾਹ ਕੀਤੀਆਂ ਜਾ ਰਹੀ ਹੈਗੀਆਂ, ਮੁਲਕ ਨੂੰ ਵੇਚਿਆ ਜਾ ਰਿਹਾ, ਭਾਈਚਾਰਕ ਏਕਤਾ ਖਤਮ ਕੀਤੀ ਜਾ ਰਹੀ ਹੈ। ਸੋ ਇਹਨਾਂ ਚੁਣੌਤੀਆਂ ਦੇ ਸਨਮੁਖ ਅੱਜ ਕਾਂਗਰਸ ਦਾ ਇੱਕ ਇੱਕ ਵਰਕਰ ਅੱਜ ਦੇ ਦਿਨ ਅਹਿਦ ਲੈਂਦਾ ਹੈਗਾ ਕਿ ਅਸੀਂ ਆਪਣੇ ਗਲੀਆਂ, ਮਹੱਲਿਆਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰੀਆਂ 'ਚ ਹਰ ਥਾਂ ਸੰਵਿਧਾਨ ਦੀ ਭਾਵਨਾ, ਜੰਗੇ ਆਜ਼ਾਦੀ ਦੀ ਭਾਵਨਾ, ਇਸ ਦੇਸ਼ ਦੀ ਜੋ ਭਾਈਚਾਰਕ ਸਾਂਝ ਹੈ ਉਹਦੀ ਭਾਵਨਾ, ਇਸ ਦੇਸ਼ ਦੇ ਵਾਸਤੇ ਜੋ ਸਮਾਜਿਕ ਆਰਥਿਕ ਇਨਸਾਫ ਦੀ ਭਾਵਨਾ, ਉਹ ਲੈ ਕੇ ਅੱਗੇ ਤੁਰਾਂਗੇ ਔਰ ਕਾਂਗਰਸ ਨੂੰ ਵੀ ਮਜ਼ਬੂਤ ਕਰਾਂਗੇ ਔਰ ਦੇਸ਼ ਨੂੰ ਮਜ਼ਬੂਤ ਕਰਾਂਗੇ।
ਡਾਕਟਰ ਸਾਹਿਬ, ਦਿੱਲੀ ਵੀ ਇਲੈਕਸ਼ਨ ਹੋਣ ਜਾ ਰਿਹਾ, 70 ਸੀਟਾਂ ਇਲੈਕਸ਼ਨ, ਲੱਗਦਾ ਕਿਤੇ ਕਾਂਗਰਸ ਟੱਕਰ ਦੇ ਵਿੱਚ ਹੈ ਕਿਉਂਕਿ ਭਾਜਪਾ ਦੀ ਪੂਰੀ ਕੈਬਨਿਟ ਲੱਗੀ ਹੋਈ ਹੈ ਇਲੈਕਸ਼ਨ ਦੇ ਉੱਪਰ।
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ, ਕਾਂਗਰਸ ਪੂਰੀ ਲੜਾਈ ਦੇ ਰਹੀ ਹੈਗੀ ਹੈ। ਉਹ ਲੜਾਈ ਸੀਟਾਂ 'ਚ ਕਿੰਨੀ ਕਨਵਰਟ ਹੁੰਦੀ ਹੈ, ਇਹ ਭਵਿੱਖ ਦੇ ਗਰਭ ਵਿੱਚ ਹੈ, ਦੇਖਣ ਵਾਲੀ ਗੱਲ ਹੈ। ਪਰ ਇੱਕ ਗੱਲ ਜ਼ਾਹਰ ਹੈਗੀ ਹੈ ਕਿ ਇਸ ਵਾਰ ਕਾਂਗਰਸ ਪਹਿਲਾਂ ਕਿਸੇ ਵੀ ਸਮੇਂ ਨਾਲੋਂ ਵੱਧ ਤਨਦੇਹੀ ਨਾਲ, ਇਮਾਨਦਾਰੀ ਨਾਲ, ਮਿਹਨਤ ਨਾਲ ਦਿੱਲੀ ਇਲੈਕਸ਼ਨ ਕੁੱਦੀ ਹੋਈ ਹੈ ਜੀ।
ਜੀ, ਲੱਗਦਾ ਕਿ ਡਾਕਟਰ ਸਾਹਿਬ, ਭਾਰਤ ਵਿਰੋਧੀ ਜਿਹੜੀ ਸ਼ਕਤੀਆਂ ਹੈ ਲਗਾਤਾਰ ਹੀ ਹਾਵੀ ਕਰ ਰਹੀ ਹੈ ਪੰਜਾਬ ਦੇ ਵਿੱਚ। ਅੱਜ ਸੀਐਮ ਭਗਵੰਤ ਮਾਨ ਤੇ ਪੱਤਰਕਾਰਾਂ ਨੂੰ ਵੀ ਮੇਲ ਲਾ ਕੇ ਧਮਕਾਇਆ ਗਿਆ ਕਿ ਜੇ ਗਣਤੰਤਰ ਦਿਵਸ ਤੇ ਪਹੁੰਚੋਗੇ ਤਾਂ ਤੁਹਾਨੂੰ ਵੀ ਖਤਮ ਕਰ ਦਿੱਤਾ ਗਿਆ। ਲੱਗਦਾ ਕਿ ਇਹ ਸ਼ਕਤੀਆਂ ਜਿਹੜੀ ਵੱਧ ਰਹੀ ਹੈ ਇਹ?
ਨਹੀਂ, ਇਹ ਜਿਹੜੇ ਬੰਦੇ ਆ ਏਜੰਸੀਆਂ ਦੇ ਬੰਦੇ ਆ, ਸਰਕਾਰ ਦੇ ਬੰਦੇ ਹੈਗੇ ਆ, ਉਹ ਇਹਨਾਂ ਦੀ ਸ਼ਹਿ ਤੇ ਪਲਦੇ ਹੈਗੇ ਆ। ਪਹਿਲਾਂ ਵੀ ਪਲਦੇ ਆਏ ਨੇ, ਹੁਣ ਵੀ ਪਲਦੇ ਪਏ ਨੇ।
ਜੀ
ਪੰਜਾਬ ਦਾ ਜਿਹੜਾ ਭਾਈਚਾਰਕ ਸਾਂਝ ਹੈ, ਇਹ ਤਾਂ ਖਾੜਕੂਵਾਦ ਵੇਲੇ ਨਹੀਂ ਸੀ ਖਤਮ ਹੋਈ। ਲੋਕੀ ਇਕੱਠੇ ਵਿਚਰੇ ਆ, ਇਕੱਠੇ ਜੰਮੇ ਆ। ਸਾਡੇ ਜੀਵਨ ਮਰਨ, ਸਾਡਾ ਜ਼ਿੰਦਗੀ, ਸਾਡੀ ਸਾਂਝੀ ਜ਼ਿੰਦਗੀ ਹੈ ਪੰਜਾਬ ਦੀ। ਗੁਰੂ ਦੇ ਨਾਮ, ਗੁਰੂ ਸਾਹਿਬਾਨ ਦੇ ਨਾਂ ਤੇ ਪੰਜਾਬ ਵਸਦਾ, ਗੁਰਾਂ ਦੇ ਨਾਂ ਤੇ ਸਰਬ ਸਾਂਝੀ ਵਾਲਤਾ ਦਾ ਪ੍ਰਤੀਕ ਹੈ।
ਜੀ
ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ ਦਾ ਪ੍ਰਤੀਕ ਹੈ। ਪੰਜਾਬ 'ਚ ਫਿਰਕੂ ਸਿਆਸਤ ਵਾਸਤੇ ਜਾਂ ਧਰਮ ਦੇ ਨਾਂ ਤੇ ਸਿਆਸਤ ਵਾਸਤੇ ਕੋਈ ਥਾਂ ਨਹੀਂ ਹੈਗੀ ਹੈ। ਸੋ ਪੰਜਾਬ ਸਭ ਦਾ ਸਾਂਝਾ ਪੰਜਾਬ ਵਸਦਾ ਹੈਗਾ ਔਰ ਹਮੇਸ਼ਾ ਵਸਦਾ ਰਹੇਗਾ ਜੀ।
ਲਾਈਨਾਂ।
ਜਗਜੀਤ ਸਿੰਘ ਡੱਲੇਵਾਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਲੱਗਦਾ ਨਾ ਮਰਨ ਵਰਤ ਤੋੜਨਾ ਚਾਹੀਦਾ ਉਹਨਾਂ ਨੂੰ?
ਦੇਖੋ, ਇਹ ਉਹਨਾਂ ਦੇ ਨਿੱਜੀ ਫੈਸਲਾ ਸੀਗਾ, ਤੋੜਨ ਦਾ ਵੀ ਫੈਸਲਾ ਨਿੱਜੀ ਹੈਗਾ ਹੈ ਜਾਂ ਮੈਡੀਕਲ ਇਲਾਜ ਲੈਣ ਦਾ ਫੈਸਲਾ ਵੀ ਨਿੱਜੀ ਹੈਗਾ, ਉਹਨਾਂ ਦੀ ਜਥੇਬੰਦੀ ਦਾ ਫੈਸਲਾ ਹੈਗਾ। ਈਵਨ ਸਮੂਹ ਕਿਸਾਨ ਜਥੇਬੰਦੀਆਂ ਵੀ ਇਸ ਬਾਰੇ ਮਤਭੇਦ ਨਹੀਂ ਹੈਗਾ। ਮੇਰਾ ਬਤੌਰ ਡਾਕਟਰ ਵੀ ਮੇਰੇ ਆਪਣੀ ਇੱਕ ਰਾਏ ਹੋ ਸਕਦੀ ਹੈਗੀ ਹੈ, ਪਰ ਮੈਂ ਸਮਝਦਾ ਕਿ ਮੋਦੀ ਸਰਕਾਰ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ, ਜਿੱਥੇ ਉਹ 14 ਲੱਖ ਕਰੋੜ ਅੰਬਾਨੀਆਂ ਅਡਾਨੀਆਂ ਦਾ ਮਾਫ ਕਰ ਸਕਦੀ ਹੈਗੀ ਹੈ, ਉਹਨਾਂ ਨੂੰ 6 ਲੱਖ ਕਰੋੜ ਦੀਆਂ ਟੈਕਸਾਂ ਰਿਆਇਤਾਂ ਦੇ ਸਕਦੀ ਹੈਗੀ ਹੈ, ਤਾਂ ਸਿਰਫ 25,000 ਕਰੋੜ ਦੀ ਜੋ ਸਰਕਾਰ ਨੂੰ ਫਰਕ ਪੈਣਾ ਐਮਐਸਪੀ ਦੇਣ ਨਾਲ, ਉਹ ਸਰਕਾਰ ਕਿਉਂ ਨਹੀਂ ਮੰਨ ਰਹੀ ਹੈਗੀ? ਕੇਂਦਰ ਸਰਕਾਰ ਪੰਜਾਬ ਨਾਲ ਦੁਸ਼ਮਣੀ ਨਿਭਾ ਰਹੀ ਹੈ, ਆਪਣੀ ਹਿੰਡ ਪੁਗਾ ਰਹੀ ਹੈਗੀ ਹੈ ਔਰ ਕਿਸਾਨਾਂ ਨੂੰ ਤਬਾਹ ਕਰਨ ਤੇ ਤੁਲੀ ਹੋਈ ਹੈ। ਔਰ ਸਮੁੱਚਾ ਜੋ ਖੇਤੀ ਦਾ ਧੰਦਾ ਹੈਗਾ ਹੈ, ਖੇਤੀ ਉਤਪਾਦਨ, ਖੇਤੀ ਭੰਡਾਰਨ ਤੇ ਖੇਤੀ ਵਪਾਰ ਸਮੁੱਚਾ ਅਡਾਨੀਆਂ ਕੋਲ ਦੇਣ ਨੂੰ ਫਿਰਦੀ ਹੈਗੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੰਮੂ ਕਟੜਾ ਹਾਈਵੇ ਬਣ ਰਿਹਾ, ਜਿੱਥੋਂ ਆਪਾਂ ਤਾਂ 30-30 ਕਿਲੋਮੀਟਰ ਬਾਅਦ ਚੜਾਂਗੇ ਉੱਤੇ, ਉਹ ਸਾਰਾ ਅਡਾਨੀਆਂ ਦੇ ਟਰੱਕਾਂ ਵਾਸਤੇ, ਟਰਾਂਸਪੋਰਟ ਵਾਸਤੇ, ਉਹਨਾਂ ਦੇ ਵਪਾਰ ਵਾਸਤੇ ਬਣ ਰਿਹਾ, ਉਹ ਪੰਜਾਬ ਦੇ ਲੋਕਾਂ ਦੀ ਆਵਾਜਾਈ ਵਾਸਤੇ ਨਹੀਂ ਬਣ ਰਿਹਾ। ਸੋ ਇਸ ਕਰਕੇ ਇਹ ਸਾਰਾ ਦੇਸ਼ ਜੋ ਇੱਕ ਕੁਛ ਹੱਥਾਂ 'ਚ ਸੱਤਾ ਵੀ ਕੇਂਦਰਿਤ ਹੋ ਰਹੀ ਹੈ ਔਰ ਕੁਛ ਹੱਥਾਂ 'ਚ ਪੈਸਾ ਵੀ ਕੇਂਦਰਿਤ ਹੋ ਰਿਹਾ।
ਸਰ, ਅਫੀਮ ਦੀ ਖੇਤੀ ਬਾਰੇ ਤੁਹਾਡਾ ਸਟੈਂਡ ਉਹੀ ਹੈ ਜਿਹੜਾ ਪਹਿਲਾਂ ਸੀ?
ਹਾਂ, ਬਿਲਕੁਲ। ਮੇਰੇ ਖੇਤੀ ਬਾਰੇ ਨਹੀਂ, ਮੇਰਾ ਹੈ ਕਿ ਜਿਹੜੇ ਜਿਹੜੇ ਬੰਦੇ ਆਦੀ ਨੇ, ਉਹ ਅਪਰਾਧੀ ਨਹੀਂ ਹੈਗੇ, ਉਹ ਦੁਸ਼ਮਣ ਨਹੀਂ ਹੈਗੇ ਆ, ਉਹ ਕ੍ਰਿਮੀਨਲ ਨਹੀਂ ਹੈਗੇ ਆ। ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਰੱਖ ਕੇ ਉਹਨਾਂ ਦਾ ਇੰਤਜ਼ਾਮ ਕਰਨਾ ਚਾਹੀਦਾ ਤਾਂ ਜੋ ਹੌਲੀ ਹੌਲੀ ਇਸ ਵਬਾਅ ਨੂੰ ਛੱਡ ਕੇ ਨਾਰਮਲ ਜ਼ਿੰਦਗੀ ਜੀ ਸਕਣ।
ਡਾਕਟਰ ਸਾਹਿਬ, ਆਖਰੀ ਵਿੱਚ ਰੇਲ ਪ੍ਰੋਜੈਕਟ ਜਿਹੜਾ ਤੁਹਾਡਾ ਸੀਗਾ, ਲੱਗਦਾ ਹੁਣ ਟਰੇਨਾਂ ਵੱਧ ਤੋਂ ਵੱਧ ਚਲਾਈ ਜਾਣਗੀ? ਤੁਸੀਂ ਮਿਲੇ ਹੋ ਰੇਲ ਮੰਤਰੀ ਨਾਲ?
ਤੇ ਮਿਲਿਆ ਜੀ, ਟ੍ਰੇਨ ਹੁਣੇ ਇੱਕ ਜਿਹੜੀ ਹਿਸਾਰ ਚੰਡੀਗੜ੍ਹ ਮਨਜ਼ੂਰ ਹੋਈ ਸੀਗੀ, ਹਾਲ ਦੀ ਘੜੀ ਉਹ ਵੀ ਠੰਡੇ ਬਸਤੇ ਪਾਤੀ ਹੈ, ਕਿਉਂਕਿ ਮਿਸਟਰ ਬਰਾਲਾ ਜਿਹੜੇ ਕਿ ਹਰਿਆਣੇ ਚੋਂ ਐਮਪੀ ਨੇ, ਰਾਜ ਸਭਾ ਮੈਂਬਰ ਨੇ, ਉਹਨਾਂ ਰੇਲ ਮੰਤਰੀ ਨੂੰ ਮਿਲ ਕੇ ਕਿਹਾ ਕਿ ਜਿਹੜੀ ਟ੍ਰੇਨ ਹਿਸਾਰ ਚੰਡੀਗੜ੍ਹ ਵਾਇਆ ਪਟਿਆਲਾ ਧੂਰੀ ਨਾਭਾ ਸੀਗੀ, ਇਹਨੂੰ ਵਾਇਆ ਟੋਹਾਣਾ ਕੀਤਾ ਜਾਵੇ। ਸੋ ਮੈਂ ਹੁਣ ਦੁਬਾਰਾ ਜਾ ਕੇ ਪਾਰਲੀਮੈਂਟ 'ਚ ਦੁਬਾਰਾ ਆਪਣਾ ਕੇਸ ਪੁੱਟ ਅਪ ਕਰੂੰਗਾ।
ਧੰਨਵਾਦ ਬਹੁਤ ਬਹੁਤ।
ਜਿਹੜੀ ਪਰੇਡ ਦਾ ਝੰਡਾ ਲਹਿਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਕਿਲ੍ਹਾ ਚੌਂਕ ਵਿਖੇ 76ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਝੰਡਾ ਲਹਿਰਾਇਆ ਗਿਆ, ਰਾਸ਼ਟਰੀ ਝੰਡਾ ਲਹਿਰਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਔਰ ਸਮੁੱਚੀ ਜ਼ਿਲ੍ਹਾ ਕਾਂਗਰਸ ਕਮੇਟੀ, ਬਲਾਕ ਕਾਂਗਰਸ ਕਮੇਟੀਆਂ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਰੇ ਸਾਥੀਆਂ ਨੇ ਵਿੱਚ ਸ਼ਮੂਲੀਅਤ ਕੀਤੀ। ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਾਰੇ ਹੀ ਸਾਡੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ 'ਚ ਜਿੱਥੇ ਸਾਡੇ ਇਹ ਭਾਈ ਰਹਿੰਦੇ ਨੇ, ਭੈਣ ਭਾਈ ਰਹਿੰਦੇ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਮੈਂ ਜਿਹੜੇ ਸਾਡੇ ਜੰਗੇ ਆਜ਼ਾਦੀ ਦੇ ਸਾਡੇ ਪਰਵਾਨੇ ਨੇ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ, ਉਹਨਾਂ ਨੂੰ ਮੈਂ ਨਮਨ ਕਰਦਾ।
ਜੀ ਡਾਕਟਰ ਸਾਹਿਬ, ਸਰ ਲੱਗਦਾ ਦੁੱਗਲ ਸਾਹਿਬ ਕਿ ਇਲੈਕਸ਼ਨ ਜਿਹੜੀ ਦਿੱਲੀ ਵਿੱਚ ਹੋਣ ਜਾ ਰਹੀ ਹੈ, 70 ਸੀਟਾਂ ਤੇ ਕਾਂਗਰਸ ਕਿਸ ਨਾਲ ਟੱਕਰ ਦੇਣ ਜਾ ਰਹੀ ਹੈ ਹੁਣ?
ਦੇਖੋ, ਸਾਡੀ ਡਿਊਟੀ ਲੱਗੀ ਹੋਈ ਹੈ, ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਬੈਠੇ ਹਾਂ। ਮੈਂ ਰਾਤ ਹੀ ਉੱਥੋਂ ਵਾਪਸ ਆਇਆ। ਕਾਂਗਰਸ ਪਾਰਟੀ ਪੂਰੀ ਤਿਆਰੀ ਨਾਲ ਲੜਾਈ ਲੜ ਰਹੀ ਹੈ। ਤੇ ਮੈਨੂੰ ਤਾਂ ਉਹ ਸਮਾਂ ਯਾਦ ਆ ਰਿਹਾ ਵੀ ਜਦੋਂ ਕਾਂਗਰਸ ਪਾਰਟੀ ਦੇ ਸਾਡੇ ਸਵਰਗੀਆ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ ਜੀ ਨੇ ਲਗਾਤਾਰ ਤਿੰਨ ਵਾਰ ਜਿੱਤ ਪ੍ਰਾਪਤ ਕੀਤੀ ਸੀ। ਉਹ ਟਾਈਮ ਦੁਬਾਰਾ ਆ ਗਿਆ। ਕਾਂਗਰਸ ਬੜੀ ਵੱਡੀ ਗਿਣਤੀ ਦੀਆਂ ਸੀਟਾਂ ਲੈ ਕੇ ਉੱਥੇ ਆਪਣੀ ਸਰਕਾਰ ਬਣਾਊਗੀ।